UK ਦਾ ਮੈਮ ਕੀ ਹਾਲਾਤ ਨੇ, ਕਿਸ ਤਰ੍ਹਾਂ ਦੇ ਸਟੂਡੈਂਟਸ ਨੂੰ ਕਿੰਨੇ ਕੁ ਟਾਈਮ ਦੇ ਵਿੱਚ visa ਜਿਹੜਾ ਮਿਲ ਰਹੇ ਨੇ?
UK ਦੇ ਵਿੱਚ ਸਾਡੇ ਕੋਲ ਆਪਸ਼ਨਸ ਹੈਗੀਆਂ ਨੇ। ਜੇ ਤੁਸੀਂ ਲੰਬਾ ਗੈਪ ਪੈ ਗਿਆ ਤੁਹਾਡੀ ਸਟੱਡੀ ਦੇ ਵਿੱਚ, ਤੁਸੀਂ ਜਾਣਾ ਚਾਹੁੰਦੇ ਹੋ, ਤਾਂ UK without IELTS short term courses ਦੇ ਲਈ ਵੀ ਜਾਇਆ ਜਾ ਸਕਦਾ ਹੈ। ਜੇ ਤੁਸੀਂ ਆਪਣੇ Spouse ਦੇ ਨਾਲ ਜਾਣਾ ਚਾਹੁੰਦੇ ਹੋ, Spouse ਦੇ ਨਾਲ ਵੀ ਜਾ ਸਕਦੇ ਹੋ, ਬਟ ਆਪਸ਼ਨ ਅਲੱਗ-ਅਲੱਗ ਨੇ। ਯੂਨੀਵਰਸਿਟੀ, ਕਾਲਜ ਦੋਨੋਂ ਚੀਜ਼ਾਂ ਅਲੱਗ-ਅਲੱਗ ਨੇ। ਜੇ ਤੁਸੀਂ UK apply ਕਰਨਾ ਚਾਹੁੰਦੇ ਹੋ, ਇਹ ਬਿਲਕੁਲ ਰਾਈਟ ਟਾਈਮ ਹੈ। ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਹੁਣ australia ਦੇ ਐਮਬੈਸੀ ਫੀਸ ਦੇ ਵਿੱਚ ਵਾਧਾ ਹੋਇਆ ਹੈ, ਹੋ ਸਕਦਾ UK ਦੇ ਵਿੱਚ ਵੀ ਕੁਝ ਮੇਜਰ ਚੇਂਜਿਸ ਹੋਣ, ਜਿਹਦੇ ਉੱਤੇ ਮੈਂ ਜ਼ਿਆਦਾ ਡਿਟੇਲਿੰਗ 'ਚ ਨਹੀਂ ਜਾਣਾ ਚਾਹੁੰਦੀ because of ਕਿਉਂਕਿ ਹਜੇ ਕੋਈ ਵੀ ਸਾਡੇ ਕੋਲ ਉਹਨਾਂ ਵੱਲੋਂ ਅਪਡੇਟ ਨਹੀਂ ਆਈ। ਇੱਕ ਅਫਵਾਹਾਂ ਨੇ ਜਿਹੜੀਆਂ ਗੱਲਾਂ ਦੇ ਉੱਤੇ ਮੈਂ ਬੱਚਿਆਂ ਨੂੰ ਹੋਰ ਜ਼ਿਆਦਾ ਉਹ ਕਨਫਿਊਜ਼ ਨਹੀਂ ਕਰਨਾ ਚਾਹੁੰਦੀ। ਤੇ ਇਸ ਕਰਕੇ UK ਵੀ ਇਹ ਰਾਈਟ ਟਾਈਮ ਆ, ਅਪਲਾਈ ਕਰ ਲਓ, ਡਿਲੇ ਨਾ ਕਰੋ। ਜਿਹੜੇ ਇਨਟੇਕ ਤੁਹਾਡੇ ਕੋਲ ਆ ਰਹੇ ਨੇ, ਸਾਡੇ ਕੋਲ ਅਗਸਤ ਇਨਟੇਕ ਵੀ ਅਵੇਲੇਬਲ ਆ, ਸਤੰਬਰ ਇਨਟੇਕ ਵੀ ਅਵੇਲੇਬਲ ਆ, ਅਪਲਾਈ ਕਰ ਲਓ, ਡਿਲੇ ਨਾ ਕਰੋ। ਜੇ ਤੁਸੀਂ ਸਟੱਡੀ ਦੇ ਵਿੱਚ ਪਹਿਲਾਂ ਲੰਬਾ ਗੈਪ ਆ ਜਾਂ ਕਿਸੇ ਹੋਰ ਕੰਟਰੀ ਤੋਂ ਰਿਫਿਊਜ਼ ਹੋ ਚੁੱਕੇ ਹੋ, ਤਾਂ UK best option ਹੈ ਇਸ ਟਾਈਮ। ਔਰ UK ਦੇ ਵਿੱਚ ਸਭ ਤੋਂ ਜ਼ਰੂਰੀ ਆ, ਸਮਝਣ ਦੀ ਜ਼ਰੂਰਤ ਹੈ, ਜਿਹੜਾ ਕਹਿੰਦੇ ਆਪਾਂ ਕੰਮ ਨਹੀਂ ਮਿਲਦਾ, ਕਿ ਅਸੀਂ UK ਦੇ ਵਿੱਚ ਕਿਹੜੀ ਜਗ੍ਹਾ 'ਤੇ ਜਾਈਏ, ਕਿਹੜੇ ਪ੍ਰੋਵਿੰਸ ਦੇ ਵਿੱਚ ਅਪਲਾਈ ਕਰੀਏ। UK ਦੇ ਵਿੱਚ ਸਾਡੇ ਕੋਲ ਅੱਛੇ ਕਾਲਜਿਸ ਵੀ ਨੇ, ਸਕਾਲਰਸ਼ਿਪ ਦੇ ਨਾਲ ਕਾਲਜਿਸ ਨੇ, 50-60% ਜਿਹੜੀ ਸਕਾਲਰਸ਼ਿਪ ਦੇ ਨਾਲ ਅਸੀਂ ਕਾਲਜਿਸ, ਯੂਨੀਵਰਸਿਟੀਜ਼ ਦੇ ਰਹੇ ਹਾਂ। ਤੇ ਔਰ ਡਿਪੈਂਡ ਕਰਦਾ ਕਿ ਤੁਸੀਂ ਕੋਰਸ ਕਿਹੜਾ ਲੈਣਾ ਹੈ, ਕੋਰਸ ਦੇ ਅਕੋਰਡਿੰਗਲੀ ਅੱਗੇ ਸੈਟਲਮੈਂਟ ਵੀ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਕਿ UK ਦੇ ਵਿੱਚ ਤੁਸੀਂ ਆਪਣੀ ਸੈਟਲਮੈਂਟ ਕਿਵੇਂ ਕਰੋਗੇ। ਔਰ UK ਇਸ ਟਾਈਮ ਬੈਸਟ ਡੈਸਟੀਨੇਸ਼ਨ ਬਣਿਆ ਹੋਇਆ ਸਟੂਡੈਂਟਸ ਦੀ, ਕਿਉਂਕਿ UK ਦੇ ਵਿੱਚ ਜਾ ਕੇ ਬੱਚੇ ਨੂੰ ਜ਼ਿਆਦਾ ਲੰਬਾ ਚੌੜਾ ਸਟੱਡੀ ਦਾ ਜਿਹੜਾ ਉਹ ਬਰਡਨ ਨਹੀਂ ਹੁੰਦਾ। ਦੂਸਰੀ ਗੱਲ ਹੈ, ਬਹੁਤ ਘੱਟ ਫੀਸਿਸ ਦੇ ਵਿੱਚ ਸਾਡੇ ਕੋਲ ਕਾਲਜਿਸ ਅਵੇਲੇਬਲ ਨੇ, ਯੂਨੀਵਰਸਿਟੀਜ਼ ਅਵੇਲੇਬਲ ਨੇ। ਨਾ ਕੋਈ ਲੰਬੇ ਚੌੜੇ ਤੁਹਾਡੇ ਫੰਡ ਸਾਨੂੰ ਚਾਹੀਦੇ ਆ। ਸਾਨੂੰ ਤੁਸੀਂ 2 ਦਿਨ ਪੁਰਾਣੀ ਬੈਂਕਿੰਗ ਦੇ ਦਿਓ। ਜੇ ਤੁਹਾਡੇ ਕੋਲ ਬੈਂਕਿੰਗ ਨਹੀਂ ਹੈਗੀ ਗੀ, ਤਾਂ ਵੀ ਅਸੀਂ ਤੁਹਾਨੂੰ ਫਾਈਨਾਂਸਰ ਦੇ ਥਰੂ ਗਾਈਡ ਕਰਾਂਗੇ ਕਿ ਕਿਵੇਂ ਤੁਸੀਂ ਆਪਣੀ ਬੈਂਕਿੰਗ ਨੂੰ visa ਆਫਿਸਰ ਦੇ ਸਾਹਮਣੇ ਰੱਖ ਸਕਦੇ ਹੋ। ਉਹਦੇ ਵਿੱਚ ਵੀ ਅਸੀਂ ਤੁਹਾਨੂੰ ਪ੍ਰੋਪਰ ਗਾਈਡ ਕਰਕੇ ਚੱਲਾਂਗੇ। ਬਟ ਜਿਹਨੇ UK apply ਕਰਨਾ, ਡਿਲੇ ਨਾ ਕਰੋ, ਕਿਉਂਕਿ ਹਰ ਕੰਟਰੀ ਅੱਗੇ ਅੱਗੇ ਕੋਈ ਨਾ ਕੋਈ ਚੀਜ਼ਾਂ ਦੀ ਚੇਂਜਿਸ ਕਰਦਾ, ਫਿਰ ਕਿਤੇ ਨਾ ਕਿਤੇ ਤੁਸੀਂ ਆਪਣਾ ਜਿਹੜਾ ਉਹ ਡਿਲੇ ਹੋ ਜਾਂਦਾ, ਕਿਉਂਕਿ ਜਿੰਨੇ ਚਿਰ 'ਚ ਅਸੀਂ ਆਪਣਾ ਪੇਪਰ ਵਰਕ ਕੰਪਲੀਟ ਕੀਤਾ, ਹੁਣ ਜਿਹੜੇ ਬੱਚੇ ਸਾਡੇ ਸਤੰਬਰ ਇਨਟੇਕ ਲਈ ਜਾਣਾ ਚਾਹੁੰਦੇ ਸੀਗੇ ਤੇ ਉਹਨਾਂ ਦੇ ਲਈ ਬਾਕੀ ਕੰਟਰੀਆਂ ਦੇ ਵਿੱਚ ਰੂਲ ਐਂਡ ਰੈਗੂਲੇਸ਼ਨਸ ਚੇਂਜ ਹੋਏ ਨੇ। ਤੇ ਇਸ ਕਰਕੇ UK ਜਿਹਨੇ ਅਪਲਾਈ ਕਰਨਾ, ਅਪਲਾਈ ਕਰ ਲਓ, ਡਿਲੇ ਨਾ ਕਰੋ, ਕਿਉਂਕਿ ਹਰ ਕੰਟਰੀ ਥੋੜ੍ਹੀ ਥੋੜ੍ਹੀ ਚੇਂਜਿਸ ਜਿਹੜੇ ਉਹ ਕਰ ਰਿਹਾ ਹੈ।
Spouse ਲਈ ਕੀ ਆਪਸ਼ਨ ਹੈ UK ਦੇ ਵਿੱਚ, ਜਾਂ ਹੋਰ ਕਿਹੜੇ ਮੁਲਕ ਦੇ ਵਿੱਚ Spouse ਲਈ ਬੈਸਟ ਆਪਸ਼ਨ ਆਪਾਂ ਕਹਿ ਸਕਦੇ ਹਾਂ ਹੈਗੀ ਹੈ, ਇਹ ਇਕੱਠੇ ਜਾ ਸਕਦੇ ਆ ਜਾਂ ਨਹੀਂ ਜਾ ਸਕਦੇ, ਕਿਸ ਤਰ੍ਹਾਂ ਦਾ ਉਹਨਾਂ ਦੀ ਪ੍ਰੋਫਾਈਲ ਹੋਣੀ ਚਾਹੀਦੀ ਹੈ Spouse ਦੀ, ਜਿਨ੍ਹਾਂ ਦਾ visa ਆ ਸਕਦਾ ਹੈ?
ਦੇਖੋ ਪਲਵਿੰਦਰ ਜੀ, ਜੇ ਪਲੱਸ 2 55% ਜਾਂ 50% ਨਾਲ ਮੇਰੇ ਕੋਲ ਲੈ ਕੇ ਆਉਂਗੇ ਤੇ ਮੈਂ Spouse ਨੂੰ ਮਨਾ ਕਰ ਦਿੰਦੀ ਹਾਂ ਕਿ ਅਸੀਂ Spouse ਨਹੀਂ ਲਵਾਂਗੇ। ਜੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਆ, Spouse ਨੂੰ ਨਾਲ ਲੈ ਕੇ ਆ ਰਹੇ ਹਾਂ, ਤਾਂ ਅਸੀਂ ਫਿਰ ਵੀ ਚਾਂਸ ਲੈਂਦੇ ਹਾਂ ਕਿ ਹਾਂ ਦੇਖ ਲਾਂਗੇ, ਕਿਉਂਕਿ ਯੂਨੀਵਰਸਿਟੀ ਕੇਸ ਹੈ, ਉਹਦੇ ਵਿੱਚ ਅਸੀਂ Spouse ਦੇ ਨਾਲ ਕਿਤੇ ਨਾ ਕਿਤੇ ਅਪਲਾਈ ਕਰਕੇ ਜਾ ਸਕਦੇ ਹਾਂ। ਬਟ ਇੱਕ ਟੈਕਨੀਕ ਵੀ ਹੁੰਦੀ ਹੈ ਕਿ Spouse ਨੂੰ ਨਾਲ ਅਪਲਾਈ ਕਰਨਾ ਵੀ ਕਿਵੇਂ ਆ। ਬਾਕੀ ਕੰਸਲਟੈਂਟ ਮਨਾ ਕਰ ਰਹੇ ਆ, ਪਰ ਤੁਸੀਂ ਗ੍ਰੈਜੂਏਸ਼ਨ ਦੇ ਨਾਲ Spouse ਨੂੰ ਹਾਂ ਕਰ ਰਹੇ ਆ, ਤੇ ਉਹ ਵੀ ਸਾਡਾ ਪੇਪਰ ਵਰਕ ਹੁੰਦਾ ਹੈ, ਡਾਕੂਮੈਂਟ ਕਰਾਉਣ ਦਾ ਇੱਕ ਤਰੀਕਾ ਹੈ ਸਾਡਾ, ਇੱਕ ਟੈਕਨੀਕ ਹੈ ਆਪਣੀ। ਤੇ ਉਹ ਸਾਡੇ ਕੋਲ ਗ੍ਰੈਜੂਏਸ਼ਨ ਜਿਹਨੇ ਕੀਤੀ ਉਹ ਆਪਣੇ Spouse ਦੇ ਨਾਲ ਜਾ ਸਕਦਾ। ਸਾਡੇ ਕੋਲ ਤੁਸੀਂ ਪੇਪਰ ਵਰਕ ਲੈ ਕੇ ਆ ਸਕਦੇ ਹੋ, ਬਟ ਪਲੱਸ 2 ਵਾਲੇ ਬੱਚੇ ਨੂੰ ਅਸੀਂ ਮਨਾ ਕਰਦੇ ਹਾਂ ਕਿ ਨਾ ਅਪਲਾਈ ਕਰ, ਕਿਉਂਕਿ ਅਪਲਾਈ ਅਸੀਂ ਕਰ ਦਾਂਗੇ Spouse ਦਾ। ਅਪਲਾਈ ਕਰਨ ਤੋਂ ਕੋਈ ਵੀ ਇਹ ਨਹੀਂ ਹੈ ਕਿ ਅਸੀਂ ਅਪਲਾਈ ਕੀ ਕਰਨਾ, ਉਹਦੇ ਵਿੱਚ ਇਹ ਹੁੰਦਾ ਕਿ Spouse ਨੂੰ ਨਾਲ ਉੱਥੇ ਛੱਡਣ ਜਾ ਰਿਹਾ ਸੀ, ਵਿਜ਼ਟਰ visa ਅਪਲਾਈ ਕਰਦੇ ਨੇ, ਬਟ ਉਹਦੇ ਵਿੱਚ ਕੀ ਹੁੰਦਾ ਹੈ, ਕਿਤੇ ਨਾ ਕਿਤੇ ਜਿਹੜਾ ਮੇਨ ਕੈਂਡੀਡੇਟ ਆ ਉਹਦੇ visa ਚਾਂਸਸ ਘੱਟ ਜਾਂਦੇ ਆ। ਇਸ ਕਰਕੇ ਅਸੀਂ ਪਲੱਸ 2 ਤੋਂ ਬਾਅਦ ਮਨਾ ਕਰਦੇ ਹਾਂ ਕਿ ਬੱਚਾ ਜਿਹੜਾ ਪਲੱਸ 2 ਵਾਲਾ ਖਾਸ ਕਰਕੇ ਉਹ Spouse ਨੂੰ ਨਾ ਨਾਲ ਲੈ ਕੇ ਜਾਵੇ, ਕਿਉਂਕਿ ਉਹ ਸਿੱਧਾ ਸਿੱਧਾ ਉਹਨਾਂ ਨੂੰ ਟੈਕਨੀਕ ਪਤਾ ਹੈ ਕਿ ਇੱਕ ਜਾ ਰਿਹਾ ਤੇ ਇੱਕ Spouse ਕੇਸ ਹੈ ਤੇ uk visa ਲੈਣ ਦਾ ਤਰੀਕਾ ਹੈ। ਤੇ ਕਿਤੇ ਨਾ ਕਿਤੇ ਇਸ ਟਾਈਮ visa ਆਫੀਸਰ ਵੀ ਚੀਜ਼ਾਂ ਨੂੰ ਸਮਝ ਚੁੱਕਿਆ ਹੈ। ਇਸ ਕਰਕੇ ਅਸੀਂ ਰਿਜੈਕਸ਼ਨ ਘਟਾਉਣ ਦੇ ਚੱਕਰ ਦੇ ਵਿੱਚ ਅਸੀਂ ਪਲੱਸ 2 ਤੋਂ ਬਾਅਦ ਜਿਹੜੀ ਆ Spouse ਨਹੀਂ ਲੈ ਰਹੇ, ਤੇ ਗ੍ਰੈਜੂਏਸ਼ਨ ਤੋਂ ਬਾਅਦ ਤੁਸੀਂ Spouse ਨੂੰ ਦੇ ਸਕਦੇ ਹੋ। ਉਹਦੇ ਵਿੱਚ ਅਸੀਂ ਦੇਖ ਲਾਂਗੇ ਕਿ ਅਸੀਂ ਅਪਲਾਈ ਕਰਨਾ ਯੂਨੀਵਰਸਿਟੀ ਤੋਂ, ਕਿਹੜਾ ਪੇਪਰ ਵਰਕ ਲੈਣਾ ਹੈ, ਕਿਹੜਾ ਡਾਕੂਮੈਂਟਸ ਲੈਣਾ ਹੈ। ਉਸ ਬੇਸ ਦੇ ਉੱਤੇ ਤੁਸੀਂ ਆਪਣੇ ਬੱਚਿਆਂ ਨੂੰ ਵੀ ਗ੍ਰੈਜੂਏਸ਼ਨ ਤੋਂ ਬਾਅਦ ਤੇ ਵਾਈਫ ਨੂੰ ਵੀ ਨਾਲ ਲੈ ਕੇ ਜਾ ਸਕਦੇ ਹੋ। ਜੇ ਪਲੱਸ 2 ਕੀਤੀ ਹੋਈ ਆ, ਉਹਦੇ ਵਿੱਚ ਮੈਂ ਤੁਹਾਨੂੰ ਕਹੂੰਗੀ ਰਿਸਕ ਨਾ ਲਓ। ਜੇ ਤੁਸੀਂ Spouse ਨੂੰ ਨਾਲ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਸਾਈਪ੍ਰੈਸ ਆਪਸ਼ਨ ਹੈਗੀ ਆ, ਉਹਦੇ ਵਿੱਚ ਤੁਸੀਂ ਆਫਟਰ ਪਲੱਸ 2 ਆਪਣੇ Spouse ਨੂੰ ਨਾਲ ਕੈਰੀ ਕਰ ਸਕਦੇ ਹੋ।